ਅੱਜ ਧੂਰੀ ਤੋਂ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ, ਜਿੱਥੇ arya school ਦੇ ਵਿੱਚ ਪੜ੍ਹ ਰਹੇ ਇੱਕ ਮਾਸੂਮ ਬੱਚੇ ਵੱਲੋਂ ਆਪਣੇ ਹੀ school ਦੇ ਇੱਕ ਟੀਚਰ ਦੇ ਉੱਤੇ ਬਦਫੈਲੀ ਕਰਨ ਦੇ ਜਿਹੜੇ ਸੰਗੀਨ ਦੋਸ਼ ਲਗਾਏ ਗਏ ਨੇ। ਹਾਲਾਂਕਿ ਬਾਅਦ ਦੇ ਵਿੱਚ ਪਰਿਵਾਰ ਵੱਲੋਂ ਉਸ ਬੱਚੇ ਨੂੰ ਪਹਿਲਾਂ ਧੂਰੀ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਨੂੰ ਬਾਅਦ ਵਿੱਚ ਸੰਗਰੂਰ ਸਿਵਲ ਹਸਪੀਟਲ ਲਿਆਂਦਾ ਗਿਆ, ਜਿੱਥੇ ਬੱਚੇ ਦੀ ਹਾਲਤ ਨੂੰ ਦੇਖਦਿਆਂ ਉਸ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ।
ਕੀ ਨਾਮ ਬੇਟਾ ਆਪਣਾ?
ਜਸ਼ਨ।
ਹਾਂਜੀ?
ਜਸ਼ਨ।
ਜਸ਼ਨ ਜੀ, ਤੁਹਾਡੇ ਨਾਲ ਕਿਸ ਨੇ ਕੁੱਟਮਾਰ ਕੀਤੀ ਹੈ ਤੇ ਕਿਸ ਨੇ ਗਲਤ ਹਰਕਤਾਂ ਕੀਤੀਆਂ ਨੇ?
ਮੇਰੇ ਸਰ ਨੇ arya school 'ਚ।
ਕੀ ਨਾਮ ਉਹਨਾਂ ਦਾ?
ਜਸਵਿੰਦਰ ਸਰ।
ਤੁਹਾਨੂੰ ਕੀ ਕਹਿੰਦੇ ਨੇ ਉਹ?
ਕਹਿੰਦੇ ਮੇਰੇ ਨਾਲ ਗਲਤ ਕੰਮ ਕਰੋ, ਜੇ ਨਹੀਂ ਕਰ ਇਹ ਨਹੀਂ ਕਰਦਾ ਤਾਂ ਮੈਂ ਤੈਨੂੰ ਕੁੱਟੂੰਗਾ।
ਪਹਿਲਾਂ ਕਦੇ ਤੁਹਾਨੂੰ ਕੁੱਟਿਆ ਉਹਨੇ?
ਹਾਂਜੀ, ਇੱਕ ਵਾਰ ਕੁੱਟਿਆ ਸੀ ਪਹਿਲੇ।
ਅੱਛਾ, ਤੇ ਤੁਸੀਂ ਫਿਰ ਇਹਦੀ ਸ਼ਿਕਾਇਤ ਕੀਤੀ ਕਿਸੇ ਨੂੰ?
ਮੈਂ ਆਪਣੀ ਮੰਮਾ ਨੂੰ ਦੱਸਿਆ ਆ ਕੇ।
ਫਿਰ ਉਹਨਾਂ ਨੇ ਕੀ ਕਿਹਾ?
ਇਹਨਾਂ ਨੇ ਕਿਹਾ ਵੀ ਆਪਾਂ ਮੇਰੇ ਸੱਟਾਂ ਲੱਗੀਆਂ ਸੀ, ਆਹ ਕੰਨ ਬੋਲਾ ਕਰਤਾ।
ਤੁਹਾਡੇ ਉਹਨੇ ਮਾਰਿਆ ਵੀ ਹੈ?
ਹਾਂਜੀ।
ਕੀ ਮਾਰਿਆ ਤੁਹਾਡੇ?
ਥੱਪੜ ਮਾਰੇ, ਮੁੱਕੇ ਮਾਰੇ।
ਥੱਪੜ ਮਾਰੇ, ਮੁੱਕੇ ਮਾਰੇ। ਤਾਂ ਜਦੋਂ ਤੁਹਾਡੇ ਥੱਪੜ ਮੁੱਕੇ ਮਾਰੇ, ਪੂਰੀ ਕਲਾਸ 'ਚ ਮਾਰੇ ਸੀਗੇ?
ਨਾ ਜੀ।
ਕਿੱਥੇ ਮਾਰੇ ਸੀ?
ਅਲੱਗ ਰੂਮ 'ਚ ਲੈ ਕੇ ਗਏ ਸੀ।
ਅਲੱਗ ਨੂੰ ਲੱਗੇ ਤੁਹਾਨੂੰ?
ਹਾਂਜੀ।
ਤਾਂ ਤੁਸੀਂ ਇਸ ਦੀ ਸ਼ਿਕਾਇਤ ਪ੍ਰਿੰਸੀਪਲ ਨੂੰ ਜਾਂ ਕਿਸੇ ਉੱਚ ਅਧਿਕਾਰੀ ਨੂੰ ਕੀਤੀ ਸੀ, ਮਾਸਟਰ ਨੂੰ?
ਪ੍ਰਿੰਸੀਪਲ ਨੇ ਕਿਹਾ ਸੀ ਜੀ ਇਹਨੂੰ ਵੀ ਪਾਣੀ ਪਿਲਾ ਕੇ ਇਹਨੂੰ ਕਲਾਸ 'ਚ ਬਿਠਾ ਦਿਓ।
ਅੱਛਾ, ਜਦੋਂ ਤੁਸੀਂ ਪ੍ਰਿੰਸੀਪਲ ਨੂੰ ਕਿਹਾ ਕਿ ਮੈਨੂੰ ਕੁੱਟਮਾਰ ਕਰਦਾ ਹੈ, ਮੇਰੇ ਨਾਲ ਗਲਤ ਹਰਕਤਾਂ ਕਰਦਾ, ਤਾਂ ਪ੍ਰਿੰਸੀਪਲ ਨੇ ਕੀ ਕਿਹਾ?
ਵੀ ਪਾਣੀ ਪਿਲਾ ਕੇ ਇਹਨੂੰ ਕਲਾਸ 'ਚ ਬਿਠਾ ਦਿਓ।
ਅਹ ਕਿਹਨੂੰ, ਪ੍ਰਿੰਸੀਪਲ ਨੂੰ ਜਾਂ ਪ੍ਰ- ਮਾਸਟਰ ਨੂੰ?
ਪ੍ਰਿੰਸੀਪਲ ਨੂੰ।
ਹੈ?
ਪ੍ਰਿੰਸੀਪਲ ਨੂੰ।
ਪ੍ਰਿੰਸੀਪਲ ਨੂੰ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਉਸ ਮਾਸਟਰ ਨੂੰ ਸਜ਼ਾ ਦੇਣੀ ਚਾਹੀਦੀ ਹੈ।
ਕਿਉਂ?
ਬੱਚਿਆਂ ਨਾਲ ਗਲਤ ਹਰਕਤ ਨਾ ਕਰੇ।
ਜੀ, ਮੇਰਾ ਨਾਂ ਸੁੱਖੀ ਹੈ ਜੀ, ਪੱਕਾ ਨਾਂ ਸੁੱਖੋ ਹੈ ਜੀ।
ਮੈਡਮ, ਆਪਣੇ ਅ, ਜੋ ਬੱਚਾ ਦਾਖਲ ਹੋਇਆ ਹੈਗਾ, ਜਿਸ ਨੇ ਜਿਸ ਨਾਲ ਕਿ ਬ- ਮਾਸਟਰ ਨੇ ਬਦਫੈਲੀ ਕੀਤੀ ਹੈ, ਤੁਹਾਡਾ ਕੀ ਲੱਗਦਾ ਉਹ?
ਜੀ, ਮੇਰਾ ਬੇਟਾ ਹੈ ਜੀ।
ਅੱਛਾ ਜੀ, ਅ, ਅੱਜ ਦਾਖਲ ਹੋਇਆ ਹੈਗਾ, ਕੀ ਕਾਰਨ ਹੈ ਉਹਦਾ?
ਜੀ, ਅੱਜ ਨਹੀਂ ਦਾਖਲ ਹੋਇਆ, ਕੱਲ੍ਹ ਦਾ ਦਾਖਲ ਹੈ ਜੀ। ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੇਰੇ ਬੇਟੇ ਨਾਲ ਬਹੁਤ ਬੁਰਾ ਹਾਲ ਕੀਤਾ ਜੀ ਸਰ ਨੇ। ਅਜੇ ਤੱਕ ਮੈਨੇ ਸਰ ਦੀ ਸ਼ਕਲ ਵੀ ਨਹੀਂ ਦੇਖੀ। ਸਰ ਮੈਨੂੰ ਵੀ ਟੱਕਰ ਨੂੰ ਕਹਿ ਰਿਹਾ ਜੀ। ਮੇਰੇ ਬੇਟੇ ਨੇ, ਜੇਕਰ ਮੇਰਾ ਬੇਟਾ ਮਰ ਜਾਂਦਾ ਤਾਂ ਉਹਦਾ ਕੌਣ ਜ਼ਿੰਮੇਦਾਰ ਸੀ ਜੀ?
ਕੀ ਨਾਮ ਹੈ ਸਰ ਦਾ?
ਕਿਹਦਾ ਜੀ?
ਜਿਨ੍ਹਾਂ ਨੇ ਬਦਫੈਲੀ ਕੀਤੀ ਹੈ।
ਮੈਨੂੰ ਪਤਾ ਨਹੀਂ, ਮੇਰੇ ਬੇਟੇ ਨੂੰ ਪਤਾ ਹੈ ਜੀ।
ਅੱਛਾ ਜੀ, ਅ, ਤਾਂ ਕੀ ਹਰਕਤਾਂ ਕੀਤੀਆਂ ਇਹਨਾਂ ਨਾਲ?
ਉਹਨੂੰ ਗਲਤ ਮਤਲਬ ਕਿ ਗਾਈਡ ਕਰ ਰਿਹਾ ਸੀ, ਕਹਿੰਦਾ ਸੀ ਵੀ ਮੇਰੇ ਨਾਲ ਗਲਤ ਰਿਲੇਸ਼ਨ ਕਰ। ਬੇਟਾ ਮੰਨਿਆ ਨਹੀਂ। ਫਿਰ ਉਸ ਤੋਂ ਬਾਅਦ ਉਹਨੇ ਹੱਥ ਚੱਕਣਾ ਸ਼ੁਰੂ ਕਰਤਾ ਜੀ। ਬਹੁਤ ਬੁਰੀ ਤਰੀਕੇ ਨਾਲ ਮਾਰਿਆ, ਬੇਟਾ ਬੇਹੋਸ਼ ਹੋ ਗਿਆ ਜੀ ਮੇਰੇ ਘਰੇ ਆ ਕੇ, ਠੀਕ ਹੈ। ਵੀਹ ਜਣੇ ਸੀ ਜਿਹੜੇ ਇਹਦੇ ਦੋਸਤ ਇਹਨੂੰ ਛੱਡ ਕੇ ਗਏ ਨੇ, ਠੀਕ ਹੈ। ਉਸ ਤੋਂ ਬਾਅਦ ਮੈਂ ਭੱਜੀ, ਮੈਂ school 'ਚ ਗਈ, ਬਟ ਮੈਨੂੰ ਸਰ ਮਿਲਿਆ ਨਹੀਂ। ਜੇ ਮਿਲ ਜਾਂਦਾ, ਜਾਂ ਸਰ ਨਹੀਂ ਸੀ ਅਤੇ ਜਾਂ ਮੈਂ ਨਹੀਂ ਸੀ ਉਸ ਟਾਈਮ।
ਤੁਸੀਂ ਤੁਸੀਂ ਇਸ ਦੀ ਸ਼ਿਕਾਇਤ ਕੀਤੀ ਪ੍ਰਿੰਸੀਪਲ ਨੂੰ?
ਨਹੀਂ ਜੀ, ਮੈਂ ਪ੍ਰਿੰਸੀਪਲ ਨਹੀਂ, ਮੈਂ ਸਿੱਧਾ ਲੈ ਕੇ ਗਈ ਹਾਂ ਹਸ ਹਸਪਤਾਲ। ਹਸਪਤਾਲ ਜਾ ਕੇ ਮੈਨੇ ਰਿਪੋਰਟਾਂ ਕਰਾਈਆਂ, ਦਾਖਲ ਕਰਿਆ, ਠੀਕ ਹੈ। ਔਰ ਉਸ ਤੋਂ ਬਾਅਦ ਮੈਨੇ ਪੁਲਿਸ 'ਚ ਕੰਪਲੇਂਟ ਮਤਲਬ ਕਿ ਰੁੱਕਾ ਭੇਜਿਆ। ਹਜੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਬਦਫੈਲੀ ਹੋਈ ਹੈ ਜਾਂ ਕੋਨੇ ਕੋਸ਼ਿਸ਼ ਕੀਤੀ ਹੈ?
ਜੀ, ਐ ਤਾਂ ਹੁਣ ਬੱਚੇ ਨੂੰ ਪਤਾ, ਬੱਚੇ ਨੇ ਆਣ ਕੇ ਜਿਵੇਂ ਮੈਨੂੰ ਦੱਸਿਆ ਵੀ ਮੰਮਾ ਮੈਨੂੰ ਇੱਦਾਂ ਕਹਿੰਦਾ ਸੀ ਤਾਂ ਮੈਂ ਮੰਨਿਆ ਨਹੀਂ, ਵੀ ਮੈਨੂੰ ਮਾਰ ਮਾਰ ਕੇ ਬੇਹੋਸ਼ ਕਰਤਾ।
ਅ, ਕਾਫੀ ਕੁੱਟਿਆ ਯਾਨੀ ਕਿ?
ਹਾਂ ਜੀ, ਕੰਨ ਬੋਲਾ ਕਰਤਾ ਜੀ।
ਕੰਨ ਤੇ ਮਾਰਿਆਗਾ?
ਹਾਂ ਜੀ ਹਾਂ।
ਤਾਂ ਹੁਣ ਡਾਕਟਰ ਕੀ ਕਹਿੰਦੇ ਨੇ ਸੰਗਰੂਰ ਦੇ ਇੱਥੋਂ ਹਸਪਤਾਲ ਚੋਂ?
ਡ ਜੀ ਮੈਨੂੰ ਤਾਂ ਧੂਰੀ ਤੋਂ ਰੈਫਲ ਕੀਤਾ ਗਿਆ ਸੰਗਰੂਰ, ਔਰ ਸੰਗਰੂਰ ਦਾ ਪਰ ਕਹਿੰਦੇ ਵੀ ਸੰਗਰੂਰ ਤੋਂ ਪਟਿਆਲੇ ਲੈ ਕੇ ਜਾਇਆ ਜਾਊਗਾ। ਮੈਨੂੰ ਨਹੀਂ ਪਤਾ ਕਿ ਬੱਚੇ ਨਾਲ ਕੀ ਪ੍ਰੋਬਲਮ ਹੋਈ ਹੈ ਕੀ ਨਹੀਂ। ਬੱਚੇ ਨੂੰ ਸੁਣ ਨਹੀਂ ਰਿਹਾ, ਠੀਕ ਹੈ, ਚੱਕਰ ਆਉਂਦੇ ਨੇ ਨਾਲੇ ਬੱਚੇ ਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੈਂ ਮੰਗ ਕਰਦੀ ਹਾਂ ਵੀ ਜਿਵੇਂ ਮੇਰੇ ਬੱਚੇ ਨਾਲ ਉਹਨੇ ਕਰਿਆ, ਕਿਸੇ ਹੋਰ ਨਾਲ ਨਾ ਕਰਨ ਜੋਗਾ ਰਹੇ। ਵੀ ਮੈਨੂੰ ਮੰਗ ਚਾਹੀਦੀ ਹੈ, ਇਨਸਾਫ ਚਾਹੀਦਾ ਮੇਰੇ ਬੱਚੇ ਨਾਲ ਜੇ।
ਬਲਦੇਵ ਜੀ, ਇੱਕ dhuri school ਦੇ ਵਿੱਚ ਇੱਕ ਘਟਨਾ ਸੁਣਨ ਨੂੰ ਆ ਰਹੀ ਹੈ, ਜਿੱਥੇ ਇੱਕ ਮਾਸੂਮ ਬੱਚੇ ਨਾਲ ਜਿਹੜੀ ਬਦਫੈਲੀ ਉਸ ਦੇ ਹੀ ਟੀਚਰ ਵੱਲੋਂ ਕਰਨ ਦੀ ਜਿਹੜੀ ਕਥਿਤ ਕੋਸ਼ਿਸ਼ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦਿਨ ਬਾ ਦਿਨ ਜੀ ਇਹੋ ਜਿਹੇ ਛੋਟੇ ਮੋਟੇ ਜਿਹੜੇ ਸ- ਸਰੀਰਕ ਸ਼ੋਸ਼ਣ ਦੇ, ਬੱਚਿਆਂ ਦੇ ਸਰੀਰਕ ਸ਼ੋਸ਼ਣ ਦੇ ਜਿਹੜੇ ਨੇ ਹੈਗੇ ਕ੍ਰਾਈਮ ਜਿਹੜਾ ਹੈਗਾ ਇਹਨਾਂ ਦਾ, ਇਹ ਦਿਨ ਬਾ ਦਿਨ ਵੱਧਦਾ ਰਿਹਾ ਹੈ। ਇਹਦੇ ਵਾਸ ਇਹਦੇ ਲਈ ਜਿਹੜੀ ਹੈਗੀ ਆ ਸਰਕਾਰਾਂ ਨੂੰ ਕੁਝ ਠੋਸ ਕਦਮ ਚੁੱਕਣੇ ਚਾਹੀਦੇ ਨੇ। ਸਰਕਾਰਾਂ ਨੇ ਜਿਹੜੀਆਂ ਇਹ ਬੱਚਿਆਂ ਦੀ ਜਿਹੜੀ ਹੈਗੀ ਸੁਰੱਖਿਆ ਲਈ ਨੂੰ ਯਕੀਨੀ ਬਣਾਉਣ ਲਈ ਕੋਈ ਇਹ ਮਤਲਬ ਇਹਨਾਂ ਨੂੰ ਸਰਕਾਰ ਨੂੰ ਜਿਹੜਾ ਹੈਗਾ ਕਰਨਾ ਚਾਹੀਦਾ ਤਾਂ ਕਿ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ, ਕਿਉਂਕਿ ਬੱਚਿਆਂ ਦੇ ਅੰਦਰ ਇੱਕ ਸਹਿਮ ਪੈ ਜਾਂਦਾ। ਜਦੋਂ ਇੱਕ ਬੱਚੇ ਨਾਲ ਹੁੰਦੀ ਹੈ ਤਾਂ ਸਾਰੇ ਬੱਚਿਆਂ ਦੇ ਅੰਦਰ ਸਹਿਮ ਪੈ ਜਾਂਦਾ, ਮਾਪਿਆਂ ਦਾ ਸਹਿਮ ਪੈ ਜਾਂਦਾ ਕਿ ਅਸੀਂ ਬੱਚਿਆਂ ਨੂੰ ਕਿਹਨਾਂ ਦੇ ਸਹਾਰੇ ਜਿਹੜਾ ਹੈਗਾ ਉਹ school ਭੇਜੀਏ। ਇਸ ਲਈ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਇਹੋ ਜਿਹੇ ਕੇਸ ਹੁੰਦੇ ਨੇ ਜਾਂ ਇੱਦਾਂ ਦਾ ਜਿਹੜੀਆਂ ਘਿਨਾਉਣੀਆਂ ਹਰਕਤਾਂ ਕਰਨ ਵਾਲੇ ਜਿਹੜੇ ਟੀਚਰ ਨੇ, ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣ। ਇਹਨਾਂ ਇਹਦੇ ਲਈ ਸਰਕਾਰ ਨੂੰ ਚਾਹੀਦਾ ਕਿ ਚਾਹੇ ਸਰਕਾਰੀ school ਹੋਣ ਚਾਹੇ ਪ੍ਰਾਈਵੇਟ ਹੋਣ, ਉਹਨਾਂ ਦੇ ਵਿੱਚ ਕਲਾਸਰੂਮਾਂ ਦੇ ਵਿੱਚ ਸੀ ਸੀ ਟੀ ਵੀ ਕੈਮਰੇ ਲਵਾਏ ਜਾਣ, ਜਿਹੜੇ ਬਾਥਰੂਮ ਨੇ ਉਹਨਾਂ 'ਤੇ ਸੀ ਸੀ ਟੀ ਵੀ ਕੈਮਰੇ ਲਵਾਏ ਜਾਣ। ਇਹਦੇ ਨਾਲ ਕਾਫੀ ਫਰਕ ਪਊਗਾ, ਕਿਉਂਕਿ ਕੁਛ ਸਕੂਲਾਂ ਦੇ ਵਿੱਚ ਤਾਂ ਬੱਚੇ ਨੇ ਜਿਹੜੇ ਉਹ ਚਿੱਟਾ ਫਿੱਟਾ ਦੇ ਨਸ਼ੇ ਵੀ ਜਿਹੜੇ ਨੇ ਉਹ ਵੀ ਕਰਦੇ ਨੇ, ਉਹ ਵੀ ਫੜੇ ਜਾਣਗੇ। ਜੇ ਕਿ school ਦੇ ਵਿੱਚ ਹਰੇਕ school ਦੇ ਵਿੱਚ ਸੀ ਸੀ ਟੀ ਵੀ ਕੈਮਰੇ ਹਰੇਕ ਕਲਾਸ ਦੇ ਵਿੱਚ ਲੱਗੇ ਹੋਣਗੇ ਤਾਂ ਇਹੀ ਇੱਕ ਉਪਾਅ ਹੈ। ਅਤੇ ਜਾਂ ਫਿਰ ਦੂਸਰਾ ਹੈਗਾ ਜਾਂ ਜਿਹੜੇ school ਦਾ ਸਟਾਫ ਹੈ ਉਹਨਾਂ ਨੂੰ ਸਖਤ ਤਾੜਨਾ ਕੀਤੀ ਜਾਵੇ ਜਾਂ ਸਰਕਾਰ ਉਹਨਾਂ ਨੂੰ ਸਖਤ ਤਾੜਨਾ ਕਰੇ।
ਫਿਲਹਾਲ ਜਦੋਂ ਇਸ ਸਾਰੇ ਮਾਮਲੇ ਸੰਬੰਧੀ dhuri ਡੀਐਸਪੀ ਸਰਦਾਰ ਮਨਦੀਪ ਸਿੰਘ ਸੰਧੂ ਨੂੰ ਉਹਨਾਂ ਦੇ WhatsApp ਉੱਤੇ ਇਸ ਮਾਮਲੇ ਸੰਬੰਧੀ ਜਾਣੂ ਕਰਵਾਇਆ ਗਿਆ, ਤਾਂ ਉਹਨਾਂ ਵੱਲੋਂ ਫੌਰੀ ਤੌਰ ਦੇ ਉੱਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਿਹੜੀ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।